ਵੱਲੋਂ, ਜਿਹਨੂੰ ਜਨਤਕ ਕਰਕੇ ਵਿਭਾਗੀ ਤੇ ਕਾਨੂੰਨੀ ਸਜ਼ਾਵਾਂ ਦੇਣ ਦੀ ਗੱਲ ਆਖੀ ਜਾਂਦੀ ਹੈ। ਇਹਨੂੰ ਸਮੇਂ ਤੋਂ ਪਹਿਲਾਂ ਰਿਟਾਇਰਮੈਂਟ ਦੇ ਕੇ, ਬਾ ਇੱਜ਼ਤ ਉਹਦੇ ਫੰਡ ਦੇ ਕੇ ਉਹਨੂੰ ਘਰੇ ਤੋਰ ਦਿੱਤਾ। ਕਿ ਜਿਹੜੀ ਸਿੱਖ ਸੰਗਤ ਇਨਸਾਫ ਮੰਗ ਰਹੀ ਸੀ, ਉਹਨਾਂ ਨੂੰ ਇਹਨਾਂ ਨੇ ਰੀਝ ਨਾਲ ਕੁੱਟਿਆ, ਸੀਏ ਸਟਾਫ ਬਣਾ ਕੇ ਦਰਬਾਰ ਸਾਹਿਬ ਨੂੰ। ਦੀਆਂ ਦਸਤਾਰਾਂ ਲਾਹੀਆਂ, ਉਹਨਾਂ ਦੇ ਮੂੰਹ ਤੱਕ ਚ ਥੁੱਕਿਆ, ਬੜੇ ਮਾੜਾ ਉਹਨਾਂ ਨਾਲ ਵਿਵਹਾਰ ਕੀਤਾ। ਭਾਈ ਮਹਾਲਮ ਦੀ ਬਾਂਹ ਤੋੜ ਦਿੱਤੀ। ਭਾਈ ਰਣਜੀਤ ਸਿੰਘ, ਭਾਈ ਖੋਸਾ ਜੀ ਨੂੰ 19 ਮਹੀਨੇ ਜੇਲ੍ਹ ਕਟਾਈ। ਇਹ ਵਿਭਾਗੀ ਕਾਰਵਾਈ ਸੀ ਇਹਨਾਂ ਦੀ। ਉਹਨਾਂ ਨੂੰ ਕੜਾਹ ਪ੍ਰਸ਼ਾਦ ਲਾ ਕੇ ਛੱਡਿਆ ਜਾ ਸਕਦਾ ਸੀ, ਚੋਰੀ ਵੇਚਣ ਵਾਲਿਆਂ ਨੂੰ, ਬੇਅਦਬੀ ਕਰਨ ਵਾਲਿਆਂ ਨੂੰ, ਤੇ ਫਿਰ ਇਨਸਾਫ ਮੰਗਣ ਵਾਲਿਆਂ ਨੂੰ ਕੜਾਹ ਪ੍ਰਸ਼ਾਦ ਲਾਉਣ ਦੀ ਬਜਾਏ ਉਹਨਾਂ ਦੀ ਕੁੱਟਮਾਰ ਕਿਉਂ ਕੀਤੀ? ਕਾਰਵਾਈ ਦੇ ਵਿੱਚ ਇਹ ਧਾਮੀ ਐਂਡ ਕੰਪਨੀ ਕਹਿ ਰਹੇ ਨੇ ਕਿ ਸਰਕਾਰ ਕੌਣ ਹੁੰਦੀ ਪਰਚਾ ਕਰਨ ਵਾਲੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 328 ਸਰੂਪਾਂ ਦੇ ਮਸਲੇ ਸੰਬੰਧੀ ਅੱਜ ਭਾਈ ਬਲਦੇਵ ਸਿੰਘ ਵਡਾਲਾ ਜੀ ਵੱਲੋਂ ਇਕੱਠ ਕੀਤਾ ਗਿਆ ਸੀਗਾ। ਅੱਜ ਸਿੱਖ ਆਗੂ ਜਥੇਬੰਦੀਆਂ ਦਾ ਉਹਨਾਂ ਵੱਲੋਂ ਇਕੱਠ ਕੀਤਾ ਗਿਆ ਸੀਗਾ। ਅੱਜ ਵਿਸ਼ੇਸ਼ ਤੌਰ ਤੇ ਅਸੀਂ ਸਾਹਿਬ ਭਾਈ ਸਾਹਿਬ ਕੋਲ ਪਹੁੰਚੇ ਹਾਂ ਗੱਲਬਾਤ ਕਰਨ ਲਈ ਕਿ ਅੱਜ ਦੀ ਜਿਹੜੀ ਇਕੱਤਰਤਾ ਹੋਈ ਸੀਗੀ, ਇਕੱਠਾ ਹੋਇਆਪਨ ਸੀਗਾ, ਉਸ ਬਾਰੇ ਜਾਣਕਾਰੀ ਦਿਓ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 328 ਪਾਵਨ ਸਰੂਪ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਵਿੱਚੋਂ ਚੋਰੀ ਹੁੰਦੇ ਨੇ, ਲਾਪਤਾ ਹੁੰਦੇ ਨੇ ਜਾਂ ਗਬਨ ਕਰ ਦਿੱਤਾ ਜਾਂਦਾ ਹੈ। 2,04,536 ਅੰਗ ਲਾਪਤਾ ਹੁੰਦੇ ਆ, 9,92,886 ਅੰਗ ਅਣਅਧਿਕਾਰਤ ਛਪਦੇ ਨੇ। 125 ਪਾਵਨ ਸਰੂਪਾਂ ਦੀ ਘੋਰ ਬੇਅਦਬੀ ਹੁੰਦੀ ਆ। 61 ਸਰੂਪ ਅਣਅਧਿਕਾਰਤ ਤਿਆਰ ਕਰਵਾਏ ਜਾਂਦੇ ਨੇ। 10 ਲੱਖ ਫਰਮੇ ਪ੍ਰਾਈਵੇਟ ਬੰਦਿਆਂ ਤੋਂ ਫੜੇ ਜਾਂਦੇ ਆ। ਸੈਂਕੜੇ ਸਰੂਪ ਅੱਗ ਦੀ ਭੇਟ ਚੜ੍ਹ ਜਾਂਦੇ ਆ। 75% 9 ਕਰੋੜ ਰੁਪਈਆ ਗੁਰੂ ਦੀ ਗੋਲਕ ਦਾ ਜਿਹੜਾ ਕੋਹਲੀ ਨਾਮ ਦੇ ਬੰਦੇ ਸੀਏ ਕੋਲ ਗਿਆ ਹੋਇਆ, ਵਸੂਲਣ ਦੀ ਗੱਲ ਹੁੰਦੀ ਹੈ। ਇਹ ਸਾਰਾ ਘਟਨਾਕ੍ਰਮ ਜਿਹੜਾ ਆ, ਦਰਬਾਰ ਸਾਹਿਬ ਦੇ ਪ੍ਰਬੰਧ ਵਿੱਚ ਹੁੰਦਾ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ 'ਚ। ਇਹਦੀ ਜਿਹੜੀ ਪੜਤਾਲ ਈਸ਼ਰ ਸਿੰਘ ਕਰਦੇ ਨੇ ਐਡਵੋਕੇਟ, ਔਰ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਕਹਿਣ ਤੇ ਕਰਦੇ ਨੇ, ਗਿਆਨੀ ਹਰਪ੍ਰੀਤ ਸਿੰਘ ਕਰਵਾਉਂਦੇ ਆ। ਜੀ। ਇਸ ਨੂੰ ਮੰਨਿਆ ਜਾਂਦਾ ਹੈ ਗੋਬਿੰਦ ਸਿੰਘ ਲੌਂਗੋਵਾਲ ਵੱਲੋਂ, ਜਿਹਨੂੰ ਜਨਤਕ ਕਰਕੇ ਵਿਭਾਗੀ ਤੇ ਕਾਨੂੰਨੀ ਸਜ਼ਾਵਾਂ ਦੇਣ ਦੀ ਗੱਲ ਆਖੀ ਜਾਂਦੀ ਹੈ। ਜੀ। ਵਿਭਾਗੀ ਕਾਰਵਾਈ ਤਾਂ ਇਹਨਾਂ ਨੇ ਕਰ ਦਿੱਤੀ। ਜੀ। ਕਿਸੇ ਨੂੰ ਕੜਾਹ ਪ੍ਰਸ਼ਾਦ ਲਾਤਾ ਤੇ ਕਿਸੇ ਨੂੰ ਸਮੇਂ ਤੋਂ ਪਹਿਲਾਂ ਰਿਟਾਇਰਮੈਂਟ ਦੇ ਕੇ, ਬਾ ਇੱਜ਼ਤ ਉਹਦੇ ਫੰਡ ਦੇ ਕੇ ਉਹਨੂੰ ਘਰੇ ਤੋਰ ਦਿੱਤਾ। ਜੀ। ਵਿਭਾਗੀ ਕਾਰਵਾਈ ਤੇ ਇਹਨਾਂ ਨੇ ਕਰ ਦਿੱਤੀ। ਕਿ ਜਿਹੜੀ ਸਿੱਖ ਸੰਗਤ ਇਨਸਾਫ ਮੰਗ ਰਹੀ ਸੀ, ਉਹਨਾਂ ਨੂੰ ਇਹਨਾਂ ਨੇ ਰੀਝ ਨਾਲ ਕੁੱਟਿਆ, ਸੀਏ ਸਟਾਫ ਬਣਾ ਕੇ ਦਰਬਾਰ ਸਾਹਿਬ ਨੂੰ।
ਉਹਨਾਂ ਦੇ ਬੀਬੀਆਂ ਦੀਆਂ ਦਸਤਾਰਾਂ ਲਾਹੀਆਂ, ਉਹਨਾਂ ਦੇ ਮੂੰਹ ਤੱਕ 'ਚ ਥੁੱਕਿਆ, ਬੜੇ ਮਾੜਾ ਉਹਨਾਂ ਨਾਲ ਵਿਵਹਾਰ ਕੀਤਾ। ਭਾਈ ਮਹਾਲਮ ਦੀ ਬਾਂਹ ਤੋੜ ਦਿੱਤੀ। ਭਾਈ ਰਣਜੀਤ ਸਿੰਘ, ਭਾਈ ਖੋਸਾ ਜੀ ਨੂੰ 19 ਮਹੀਨੇ ਜੇਲ੍ਹ ਕਟਾਈ। ਇਹ ਵਿਭਾਗੀ ਕਾਰਵਾਈ ਸੀ ਇਹਨਾਂ ਦੀ। ਵੀ ਜੇ ਉਹਨਾਂ ਨੂੰ ਕੜਾਹ ਪ੍ਰਸ਼ਾਦ ਲਾ ਕੇ ਛੱਡਿਆ ਜਾ ਸਕਦਾ ਸੀ, ਚੋਰੀ ਵੇਚਣ ਵਾਲਿਆਂ ਨੂੰ, ਬੇਅਦਬੀ ਕਰਨ ਵਾਲਿਆਂ ਨੂੰ, ਤੇ ਫਿਰ ਇਨਸਾਫ ਮੰਗਣ ਵਾਲਿਆਂ ਨੂੰ ਕੜਾਹ ਪ੍ਰਸ਼ਾਦ ਲਾਉਣ ਦੀ ਬਜਾਏ ਉਹਨਾਂ ਦੀ ਕੁੱਟਮਾਰ ਕਿਉਂ ਕੀਤੀ? ਕਾਨੂੰਨੀ ਕਾਰਵਾਈ ਦੇ ਵਿੱਚ ਇਹ ਧਾਮੀ ਐਂਡ ਕੰਪਨੀ ਕਹਿ ਰਹੇ ਨੇ ਕਿ ਸਰਕਾਰ ਕੌਣ ਹੁੰਦੀ ਪਰਚਾ ਕਰਨ ਵਾਲੀ, ਜਦ ਕਿ ਸਰਕਾਰ ਨੇ ਕਾਨੂੰਨ ਮੁਤਾਬਕ ਕੰਮ ਕਰਨਾ। ਤੇ ਜਦੋਂ ਕਾਨੂੰਨੀ ਕਾਰਵਾਈ ਤੋਂ ਤੁਸੀਂ ਉਹਨਾਂ ਬੰਦਿਆਂ ਤੋਂ ਕਰਾਉਣ ਤੋਂ ਭੱਜ ਰਹੇ ਹੋ ਜਿਨ੍ਹਾਂ ਨੇ ਗੁਰੂ ਸਾਹਿਬ ਦੇ ਸਰੂਪ ਚੋਰੀ ਦਿੱਤੇ, ਤੇ 16 ਬੰਦੇ ਸ਼੍ਰੋਮਣੀ ਕਮੇਟੀ ਦੀ ਲਿਸਟ ਵਿੱਚ ਡਿਕਲੇਅਰ ਕਰ ਦਿੱਤੇ ਗਏ ਕਿ ਇਹ ਦੋਸ਼ੀ ਨੇ। ਹੁਣ ਉਹਨਾਂ ਬੰਦਿਆਂ ਤੇ ਕੋਈ ਕਾਰਵਾਈ ਨਹੀਂ ਕੀਤੀ ਤੇ ਜਿਨ੍ਹਾਂ ਕੋਲ ਖਲੋ ਕੇ ਕਟਵਾਇਆ, ਉਹਨਾਂ ਦੇ ਵਿੱਚ ਇਹਨਾਂ ਦੇ ਪ੍ਰਤਾਪ ਸਿੰਘ ਸੈਕਟਰੀ, ਸੁਖਦੇਵ ਸਿੰਘ ਭੂਰਾ ਕੋਨਾ, ਜਿਹੜੇ ਇੱਕ ਦਿਨ ਸਕੱਤਰ ਬਣ ਕੇ ਤੇ ਵੱਡੀ ਰਾਹਤ ਲੈ ਗਏ ਫੰਡ ਦੇ ਵਿੱਚ। ਫਿਰ ਨਾਲ ਇਹਨਾਂ ਦੇ ਮਹਿੰਦਰ ਸਿੰਘ ਆਹਲੀ, ਜਿਨ੍ਹਾਂ ਦਾ ਨਾਂ ਆਉਂਦਾ ਕਿ ਪਰਚੀਆਂ ਪਾੜੀਆਂ, ਪਰਦੇ ਓਹਲੇ ਹੋ ਕੇ ਕੀ ਕੀਤਾ, ਇਹ ਦੱਸਣਗੇ ਕਿਉਂਕਿ ਲਿਖਿਆ ਹੋਇਆ ਸਾਰਾ ਕੁਝ।
ਜੀ, ਜੀ।
ਇਹਨਾਂ ਬੰਦਿਆਂ ਨੂੰ ਤਾਂ ਤੁਸੀਂ ਕੜਾਹ ਪ੍ਰਸ਼ਾਦ ਲਾ ਕੇ ਛੱਡ ਰਹੇ ਹੋ, ਦੂਜਿਆਂ ਨੂੰ ਕੁੱਟ ਵੀ ਰਹੇ ਹੋ।
ਛੱਡ ਰਹੇ।
ਇੱਥੇ ਕਹਿ ਰਹੇ ਹੋ ਸਰਕਾਰ ਨੇ ਪਰਚਾ ਕਿਉਂ ਕੀਤਾ? ਤੇ ਜਿਹੜਾ ਸੀਗਾ ਭਾਈ ਖੋਸਾ, ਉਹਦੇ ਤੇ 295 ਏ ਤੇ ਗੱਲ ਪੂਰੀ ਨਹੀਂ ਹੋਈ, 307 ਤੇ ਜਾ ਕੇ ਗੱਲ ਨਿਬੜਦੀ ਹੈ। ਜੀ। ਇਹ ਸਾਰੇ ਦਾ ਸਾਰਾ ਇੱਕ ਤਰਫਾ ਜਿਹੜਾ ਕੰਮ ਹੈ, ਇਹ ਨਿੰਦਣਯੋਗ ਹੈ। ਤੇ ਅੱਜ ਸਰਕਾਰ ਨੇ 5.5 ਸਾਲ ਅਸੀਂ ਉਹਦੀ ਮੰਗ ਕਰਦੇ ਰਹੇ। ਜਦੋਂ ਕੁੱਟਮਾਰ ਕਰਕੇ ਸੰਗਤ ਨੂੰ ਖਦੇੜ ਦਿੱਤਾ ਤਾਂ ਉਸ ਮੋਰਚੇ ਦੀ ਤਰਜਮਾਨੀ ਪੰਥਕ ਹੋਕੇ ਦੇ ਰੂਪ ਵਿੱਚ ਸਿੱਖ ਸਦਭਾਵਨਾ ਦਲ ਵੱਲੋਂ ਦਾਸ ਦੀ ਅਗਵਾਈ ਚ ਕੀਤੀ ਗਈ ਹੈ, ਜਿਹਦੇ ਵਿੱਚ ਸ਼ੇਰੇ ਪੰਜਾਬ ਦਲ ਸੀ, ਸੇਵਾ ਕੇਂਦਰ ਸ਼ੇਰੇ ਪੰਜਾਬ ਸੀ, ਜਾਂ ਹੋਰ ਸਾਡੀਆਂ ਸਤਿਕਾਰ ਕਮੇਟੀਆਂ ਸੀਗੀਆਂ, ਜਾਂ ਨਿਹੰਗ ਜਥੇਬੰਦੀਆਂ ਸੀਗੀਆਂ, ਜਾਂ ਹੋਰ ਸਿੱਖ ਸੰਗਤਾਂ ਸੀਗੀਆਂ ਜਿਨ੍ਹਾਂ ਨੇ ਸਾਥ ਦਿੱਤਾ। ਔਰ ਉਹਦੇ ਨਾਲ ਨਾਲ ਅਸੀਂ ਇਹਨਾਂ ਦੇ, ਕਾਂਗਰਸ ਸਰਕਾਰ ਸੀ ਉਸ ਵੇਲੇ, ਉਹਨਾਂ ਦੇ ਬੂਹਿਆਂ ਦੇ ਬਾਹਰ ਕੀਰਤਨ ਕੀਤੇ, ਚੰਨੀ ਸਰਕਾਰ ਵੇਲੇ ਪਹੁੰਚ ਕੀਤੀ। ਹੁਣ ਅੱਗੇ ਆ ਕੇ ਭਗਵੰਤ ਮਾਨ ਸਾਹਿਬ ਦੇ ਘਰ ਦੇ ਬਾਹਰ ਵੀ 7 ਦਿਨ ਕੀਰਤਨ ਕੀਤਾ। ਇਹਦੇ ਨਾਲ ਨਾਲ ਅਸੀਂ ਚਾਰਾਜੋਈ ਸਰਕਾਰ ਤੋਂ ਪਹਿਲਾਂ ਨਹੀਂ ਗਏ, ਅਸੀਂ ਪਹਿਲਾਂ ਐਸਜੀਪੀਸੀ ਕੋਲ ਹੀ ਗਏ। ਲੈਟਰ ਦਿੱਤੀ ਜਾਂਦੀ ਹੈ ਵੀ ਆਹ ਪੱਤਰ ਦਿੱਤਾ ਜਾਂਦਾ ਕਿ ਕਾਰਵਾਈ ਕਰੋ। ਜੀ। ਵਿਭਾਗੀ ਤਾਂ ਤੁਸੀਂ ਕਰਤੀ, ਕਾਨੂੰਨੀ ਕਿਉਂ ਨਹੀਂ ਕਰ ਰਹੇ? ਜੀ। ਕਾਨੂੰਨੀ ਕਾਰਵਾਈ ਲਈ ਅਸੀਂ ਇਹਨਾਂ ਨੂੰ ਯਾਦ ਪੱਤਰ ਦਿੱਤਾ, ਫਿਰ ਲੀਗਲ ਸੈੱਲ ਵੱਲੋਂ ਨੋਟਿਸ ਭੇਜਿਆ ਜਾਂਦਾ ਹੈ, ਨਹੀਂ ਕਾਰਵਾਈ ਹੋਈ। ਫਿਰ ਅਸੀਂ PIL ਪਾਉਂਦੇ ਆ ਭਾਈ ਗੁਰਬਚਨ ਸਿੰਘ ਦੀ ਅਗਵਾਈ ਦੇ ਵਿੱਚ ਹਾਈ ਕੋਰਟ ਵਿੱਚ। ਜੀ। ਹਾਈ ਕੋਰਟ ਦੇ ਵਿੱਚ ਸੁਣਵਾਈ ਹੁੰਦੀ ਹੈ 2025 27 ਅਗਸਤ ਨੂੰ। ਜੀ। ਉੱਥੇ ਜਾ ਕੇ ਜੱਜ ਸਾਹਿਬ, ਮਾਣਯੋਗ ਅਦਾਲਤ ਕਹਿੰਦੀ ਹੈ ਕਿ ਦੋਸ਼ੀਆਂ ਦੇ ਖਿਲਾਫ ਜਾਂ ਜਿਹੜੇ 328 ਪਾਵਨ ਸਰੂਪ ਲਾਪਤਾ ਹੋਏ ਨੇ, ਇਹ ਨਲਾਇਕੀ ਐਸਜੀਪੀਸੀ ਦੀ ਹੈ।
ਇਸ ਤੇ ਕਾਰਵਾਈ ਡੀਜੀਪੀ ਪੰਜਾਬ ਕਰੇ। ਤੇ ਜਦੋਂ ਪੰਜਾਬ ਨੇ ਵੀ ਉੱਥੇ ਡੀਜੀਪੀ ਨੇ ਨਹੀਂ ਕੁਝ ਕੀਤਾ ਤੇ ਅਸੀਂ ਡੀਜੀਪੀ ਦੇ ਖਿਲਾਫ ਕੰਟੈਂਪਟ ਪਾਈ। ਡੀਜੀਪੀ ਪੰਜਾਬ ਨੂੰ ਨੋਟਿਸ ਹਾਈ ਕੋਰਟ ਤੋਂ ਹੁੰਦਾ ਹੈ। ਇਧਰੋਂ ਅਸੀਂ ਹਾਈ ਕੋਰਟ ਦੇ ਆਰਡਰ ਤੇ ਸਤਿਕਾਰ ਐਕਟ, ਪੜਤਾਲੀਆ ਰਿਪੋਰਟ, ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਇਸ ਵਾਪਰੇ ਦੁਖਾਂਤ ਨੂੰ ਲੈ ਕੇ ਫਿਰ ਜਗਜੀਤ ਸਿੰਘ ਜੀ ਡੱਲੇਵਾਲ, ਕਿਸਾਨ ਆਗੂ, ਗੈਰ ਰਾਜਨੀਤਿਕ ਸੰਯੁਕਤ ਮੋਰਚਾ, ਭਾਈ ਬਲਦੇਵ ਸਿੰਘ ਸਿਰਸਾ, ਇਹਨਾਂ ਦੇ ਨਾਲ ਜਿਹੜਾ ਰਾਬਤਾ ਕਾਇਮ ਕਰਕੇ, ਕਿਉਂਕਿ ਉਹਨਾਂ ਨੇ ਖਨੌਰੀ ਕਿਹਾ ਹੋਇਆ ਸੀ ਇਹਨੂੰ ਫਤਿਹ ਕਰਾਂਗੇ, ਤੇ ਉਹਨਾਂ ਨੇ 7 ਤਰੀਕ ਨੂੰ ਮਹਾ ਪੰਚਾਇਤ ਸੱਦਣ ਦੀ ਗੱਲ ਰੱਖੀ ਕਿ ਹੁਣ ਸਰਕਾਰ ਦੀ ਧੌਣ ਤੇ ਗੋਡਾ ਦਿਆਂਗੇ। ਹੁਣ ਇਹ ਜਦੋਂ 7 ਦਸੰਬਰ ਦੀ ਮਹਾ ਪੰਚਾਇਤ ਦੀ ਆਵਾਜ਼ ਲੋਕਾਂ 'ਚ ਗਈ, ਉੱਥੇ ਹਰੇਕ ਵਰਗ ਦੇ ਲੋਕ ਉੱਠ ਖੜੇ ਨੇ।
ਜੀ ਬਿਲਕੁਲ।
ਭਾਵੇਂ ਉਹ ਕੋਈ ਹਿੰਦੂ ਸੀਗੇ, ਮੁਸਲਮਾਨ ਭਰਾ ਸੀ ਜਾਂ ਕੋਈ ਹਿਮਾਚਲੀ ਸੀ, ਰਾਜਸਥਾਨੀ ਸੀ, ਸਾਨੂੰ ਕਾਲਾਂ ਆਉਣੀਆਂ ਸ਼ੁਰੂ ਹੋ ਗਈਆਂ ਸਾਰਿਆਂ ਦੀਆਂ ਕਿ ਵੱਡੇ ਪੱਧਰ ਤੇ ਗੁਰੂ ਗ੍ਰੰਥ ਸਾਹਿਬ ਦਾ ਇਨਸਾਫ ਲਿਆ ਜਾਊਗਾ। ਹੁਣ ਉਸ ਪ੍ਰੋਗਰਾਮ ਨੂੰ ਵੇਖਦਿਆਂ ਵੱਡੇ ਪੱਧਰ ਤੇ ਹੀ ਤਿਆਰੀ ਖਿੱਚੀ ਗਈ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜੇ ਵਾਲਿਆਂ ਵੱਲੋਂ, ਬਾਬਾ ਸਰਬਜੋਤ ਸਿੰਘ ਜੀ ਬੇਦੀ, ਬਾਬਾ ਰਾਜਾ ਰਾਮ ਸਿੰਘ, ਸਾਰੇ ਨਿਹੰਗ ਜਥੇਬੰਦੀਆਂ, ਇਮਾਨ ਸਿੰਘ ਮਾਨ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸਤਿਕਾਰ ਕਮੇਟੀਆਂ ਔਰ ਵੱਡੇ ਪ੍ਰੋਗਰਾਮ ਨੂੰ ਉਲੀਕਣ ਦੀ ਤਿਆਰੀ ਰੱਖ ਲਈ ਕਿ 7 ਦਸੰਬਰ ਨੂੰ ਵੀ ਜੇ ਨਾ ਹੋਇਆ, 5.5 ਸਾਲ ਹੋ ਗਏ ਨੇ, ਹੁਣ ਸਰਕਾਰ ਨਾਲ ਆਰ ਪਾਰ ਦੀ ਲੜਾਈ ਹੋਊ। ਸਰਕਾਰ ਨੇ ਸ਼ਕਤੀ, ਲੋਕ ਸ਼ਕਤੀ ਵੱਧਦੀ ਵੇਖਦੇ ਆ, ਹਾਈ ਕੋਰਟ ਦੇ ਆਰਡਰਾਂ ਨੂੰ ਵੇਖਦੇ ਆ, ਹੁਣ ਇੱਥੇ ਸਰਕਾਰ ਦਾ ਫਰਜ਼ ਬਣਦਾ ਸੀਗਾ ਕਿ ਉਹਨਾਂ ਨੇ 7 ਦਸੰਬਰ ਨੂੰ ਪਰਚਾ ਦਰਜ ਕਰਤਾ। ਉਸ ਪਰਚੇ ਨੂੰ ਲੈ ਕੇ ਧਾਮੀ ਸਾਹਿਬ ਇੰਨੀ ਕੁ ਗੰਦਲੀ ਰਾਜਨੀਤੀ ਕਰ ਰਹੇ ਨੇ, ਉਹ ਭਰਾ ਮਾਰੂ ਜੰਗ ਵੱਲ ਨੂੰ ਤੋਰ ਰਹੇ ਆ, ਜਦ ਕਿ ਪਰਚਾ ਸਰਕਾਰ ਨੇ ਹੀ ਕਰਨਾ ਸੀ, ਪਰ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕਰਨਾ ਸੀ ਕਿ ਅੱਜ ਹੁਣ ਭਗਵੰਤ ਮਾਨ ਸਾਹਿਬ ਦੇ ਖਿਲਾਫ ਕੋਈ ਗੱਲ ਆ ਜਾਏ, ਭਾਵੇਂ ਮੁੱਖ ਮੰਤਰੀ ਨੇ, ਮੋਦੀ ਸਾਹਿਬ ਨੇ, ਉਹਨਾਂ ਦੇ ਖਿਲਾਫ ਕੋਈ ਗੱਲ ਆਉਂਦੀ ਹੈ ਤੇ ਨਾਗਰਿਕ ਨੂੰ ਹੱਕ ਹੈ ਕੋਰਟ 'ਚ ਜਾ ਕੇ ਉਹਨਾਂ ਦੇ ਖਿਲਾਫ ਕਾਰਵਾਈ ਕਰ ਸਕਦਾ ਹੈ। ਤੇ ਉਹ ਕਾਰਵਾਈ ਲਈ ਪਰਚਾ ਕੌਣ ਕਰਦਾ ਜੀ? ਪੁਲਿਸ ਪ੍ਰਸ਼ਾਸਨ।
ਪ੍ਰਸ਼ਾਸਨ।
ਹੁਣ ਇੱਥੇ ਇੱਕ ਦੋ ਮੁੱਖ ਮੰਤਰੀਆਂ ਦੇ ਖਿਲਾਫ ਪਰਚੇ ਦਰਜ ਹੋਏ ਆ, ਉਹ ਸਾਡੇ ਐਡਵੋਕੇਟ ਦੱਸ ਰਹੇ ਸਨ ਪਰਮਜੀਤ ਸਿੰਘ ਜੀ, ਉਹ ਵੀ ਤਾਂ ਪੁਲਿਸ ਪ੍ਰਸ਼ਾਸਨ ਨੇ ਹੀ ਕੀਤੇ ਨੇ। ਇੱਥੇ ਚੀਕਾਂ ਕਾਹਦੇ ਤੋਂ ਮਾਰ ਰਹੇ ਹੋ? ਇੱਕ ਬੰਨੇ ਧਾਮੀ ਸਾਹਿਬ ਕਹਿ ਰਹੇ ਨੇ ਕਿ ਉਹ ਬੰਦੇ ਹੀ ਕੱਢੇ ਹੋਏ ਨੇ, ਤੇ ਜਦੋਂ ਕੱਢੇ ਹੋਏ ਨੇ ਤੇ ਫਿਰ ਜਿਹੜਾ ਮਰਜ਼ੀ ਉਹਨਾਂ ਤੇ ਮੁਕੱਦਮਾ ਦਰਜ ਕਰੇ ਜਿਹੜਾ ਬਣਦਾ, ਤੁਹਾਨੂੰ ਕੋਈ ਪ੍ਰੋਬਲਮ ਹੋ ਰਹੀ? ਫਿਰ ਤੁਸੀਂ ਅਕਾਲ ਤਖਤ ਸਾਹਿਬ ਤੋਂ ਕੁਹਾ ਰਹੇ ਹੋ ਕਿ ਖਬਰਦਾਰ ਜੇ ਸਰਕਾਰ ਨੇ ਇਹਦੇ 'ਚ ਦਖਲਅੰਦਾਜ਼ੀ ਕੀਤੀ। ਤੇ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਦਖਲਅੰਦਾਜ਼ੀ ਅਕਾਲ ਤਖਤ ਸਾਹਿਬ ਨੇ ਕੰਮ ਦੇ ਵਿੱਚ ਸਰਕਾਰ ਨੇ ਨਹੀਂ ਕੀਤੀ।
ਸਰਕਾਰ ਦੀ ਦਖਲਅੰਦਾਜ਼ੀ ਲਈ ਅਕਾਲ ਤਖਤ ਸਾਹਿਬ ਤੋਂ ਸਰਕਾਰ ਨੂੰ ਪੱਤਰ ਲਿਖਿਆ ਜਾਂਦਾ ਆ, ਚਾਹੇ ਉਹ ਜੋਗਿੰਦਰ ਸਿੰਘ ਸਪੋਕਸਮੈਨ ਦੇ ਖਿਲਾਫ ਸੀ, ਉਹਦੇ ਵਿੱਚ ਪੰਜੇ ਸਿੰਘ ਸਾਹਿਬਾਨ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਤੇ ਸੰਤ ਸਮਾਜ ਦੇ ਮੁਖੀ ਬਾਬਾ ਹਰਨਾਮ ਸਿੰਘ, ਇਹ ਲਿਖਦੇ ਨੇ ਕਿ ਸਰਕਾਰ ਪਰਚਾ ਦਰਜ ਕਰੇ, ਕਿਉਂਕਿ ਕਾਨੂੰਨੀ ਕਾਰਵਾਈ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ 307 ਦਾ ਪਰਚਾ ਕਿਵੇਂ ਕਰਾਂਗੇ ਅਸੀਂ? ਤੇ 420 ਦਾ, 120 ਦਾ, 471 ਦਾ, 400 ਉਹ ਜਿਹੜਾ 65 ਦੀ ਲਾਈਆਂ ਨੇ ਧਾਰਾਵਾਂ, ਕਿਵੇਂ ਲਾਓਗੇ ਤੁਸੀਂ 120? ਇਸ ਲਈ ਇਹ ਕਾਨੂੰਨੀ ਕਾਰਵਾਈ ਸੀ ਜਿਹਨੂੰ ਅਡੰਬਰ ਬਣਾਇਆ ਗਿਆ। ਤੇ ਹੁਣ ਇੱਕ ਦਿਨ ਪ੍ਰੈਸ ਕਾਨਫਰੰਸ ਕਰ ਰਹੇ ਨੇ ਧਾਮੀ ਸਾਹਿਬ ਤੇ ਇੱਕ ਦਿਨ ਮਾਨ ਸਾਹਿਬ। ਪਰ ਇਹਨਾਂ ਦੇ ਪ੍ਰੈਸ ਜਿਹੜੀ ਪੀਸੀ ਖੇਡਣ ਦੇ ਚੱਕਰ ਵਿੱਚ ਹੋ ਕੀ ਰਿਹਾ ਹੈ? ਦੋਸ਼ੀਆਂ ਨੂੰ ਰਾਹਤ ਮਿਲ ਰਹੀ। ਉਹ ਪਹਿਲਾਂ ਹੇਠਲੀ ਅਦਾਲਤ 'ਚ ਗਏ ਸੀ, ਹੁਣ ਉਹ ਹਾਈ ਕੋਰਟ ਜ਼ਮਾਨਤ ਮੰਗਣ ਚਲੇ ਗਏ, ਭਾਵੇਂ ਕਿ ਅਦਾਲਤ ਨੇ ਥੱਲਿਓਂ ਖਾਰਜ ਕਰ ਦਿੱਤੀ ਤੇ ਹਾਈ ਕੋਰਟ 'ਚ ਕੱਲ੍ਹ ਕਹਿ ਦਿੱਤਾ ਕਿ ਇਹਨਾਂ ਦੀ ਖਾਰਜ ਹੋਈ ਹੈ। ਇਹ ਹੁਣ ਸਟੇਟ ਜਿਹੜੀ ਰਿਪੋਰਟ ਹੈ, ਉਹ ਪੁਲਿਸ ਪ੍ਰਸ਼ਾਸਨ 9 ਜਨਵਰੀ ਤੱਕ ਲੈ ਕੇ ਹਾਜ਼ਰ ਹੋਵੇ। ਤੇ ਅੱਜ ਦੀ ਜਿਹੜੀ ਇਕੱਤਰਤਾ ਸੀਗੀ, ਉਸ ਬਿਆਨ ਨੂੰ ਵੀ ਧਿਆਨ 'ਚ ਰੱਖ ਕੇ ਰੱਖੀ ਗਈ ਹੈ, ਜਿਹੜਾ ਗੜਗੱਜ ਸਾਹਿਬ ਨੂੰ ਪੱਤਰਕਾਰਾਂ ਨੇ ਸਵਾਲ ਪੁੱਛਿਆ ਕਿ ਇਹ ਤਾਂ ਤੁਸੀਂ ਕਹਿ ਦਿੱਤਾ ਵੀ ਸਰਕਾਰ ਦਖਲਅੰਦਾਜ਼ੀ ਨਾ ਕਰੇ ਇਸ ਕੰਮ 'ਚ, ਤੇ ਜਿਹੜੀ ਭਾਈ ਵਡਾਲੇ ਨੇ ਸ਼ਿਕਾਇਤ ਕਰਕੇ ਮੁਕੱਦਮਾ ਦਰਜ ਕਰਾਇਆ, ਉਹਦਾ ਕੀ ਕਰੋਗੇ? ਇੱਥੇ ਗੜਗੱਜ ਸਾਹਿਬ ਕਹਿੰਦੇ ਲੋੜ ਪੈਣ ਤੇ ਸੱਦਾਂਗੇ। ਇਸ ਗੱਲ ਨੂੰ ਲੈ ਕੇ ਅੱਜ ਜਥੇਬੰਦੀਆਂ ਨੇ ਇਕੱਠ ਕੀਤਾ। ਉਹਦੇ ਵਿੱਚ ਸਤਿਕਾਰ ਕਮੇਟੀਆਂ ਸੀਗੀਆਂ, ਭਾਈ ਖੋਸਾ ਜੀ ਹੋਣੀਂ, ਔਰ ਉਹਨਾਂ ਸਾਰਿਆਂ ਨੇ ਇੱਕ ਮੈਨੂੰ ਲਿਸਟ ਦਿੱਤੀ ਹੈ ਕਿ ਗੜਗੱਜ ਸਾਹਿਬ ਭਾਈ ਵਡਾਲੇ ਨੂੰ ਅਕਾਲ ਤਖਤ ਤੇ ਬੁਲਾਉਣ ਤੋਂ ਪਹਿਲਾਂ ਜਗਤਾਰ ਸਿੰਘ ਮਹਾਲਮ, ਸੁਖਦੇਵ ਸਿੰਘ ਮਹਾਲਮ, ਭਾਈ ਲਖਵੀਰ ਸਿੰਘ ਮਹਾਲਮ ਜਿਨ੍ਹਾਂ ਦੀ ਬਾਂਹ ਵੱਢੀ ਗਈ, ਭਾਈ ਤਰਲੋਚਨ ਸਿੰਘ ਸੋਹਲ, ਭਾਈ ਸਰੂਪ ਸਿੰਘ ਭੁੱਚਰ, ਬਾਬਾ ਦਿਲਬਾਗ ਸਿੰਘ ਵਰਪਾਲ, ਭਾਈ ਸੁਖਜੀਤ ਸਿੰਘ ਖੋਸਾ, ਭਾਈ ਬੀਬੀ ਜੀ ਬਲਵਿੰਦਰ ਕੌਰ ਪੰਧੇਰ, ਭਾਈ ਰਣਵੀਰ ਸਿੰਘ ਔਰ ਭਾਈ ਨੋਬਲਜੀਤ ਸਿੰਘ ਹੁਸ਼ਿਆਰਪੁਰ, ਭਾਈ ਮਨੋਹਰ ਸਿੰਘ ਭੁਲਾਵਾ, ਭਾਈ ਹਰਪਾਲ ਸਿੰਘ ਬਲੇਰ, ਸ਼੍ਰੋਮਣੀ ਅਕਾਲੀ ਦਲ ਮਾਨ, ਇਮਾਨ ਸਿੰਘ ਮਾਨ ਵੱਲੋਂ, ਭਾਈ ਗੁਰਪ੍ਰੀਤ ਸਿੰਘ, ਭਾਈ ਨਿਸ਼ਾਨ ਸਿੰਘ, ਭਾਈ ਜਗਜੀਤ ਸਿੰਘ, ਬੀਬੀ ਕਵਲਜੀਤ ਕੌਰ ਖਾਲਸਾ, ਹਰਪ੍ਰੀਤ ਸਿੰਘ ਜੀ ਬਾਸਰਕੇ, ਜਥੇਦਾਰ ਬਲਦੇਵ ਸਿੰਘ ਜੀ ਸਿਰਸਾ, ਕਿਸਾਨ ਆਗੂ, ਭਾਈ ਸੱਜਣ ਸਿੰਘ ਜੀ ਪੱਟੀ, ਭਾਈ ਜਸਵੀਰ ਸਿੰਘ ਸਸਤੇਵਾਲਾ ਜੀਰਾ, ਮਨਦੀਪ ਸਿੰਘ ਝਬਾਲ। ਜੀ। ਇਹ ਸਾਰਿਆਂ ਨੇ ਅੱਜ ਇੱਥੇ ਆ ਕੇ ਸਿਰੋਪਾਉ ਵੀ ਦਿੱਤੇ। ਜੀ। ਔਰ ਇਹ ਗੱਲ ਕਹੀ ਹੈ ਕਿ ਸਭ ਤੋਂ ਪਹਿਲਾਂ ਸਾਨੂੰ ਬੁਲਾਵੇ। ਔਰ ਇਹਦੇ ਤੋਂ ਅੱਗੇ ਕੀ ਤੁਸੀਂ ਹੁਣ ਸੰਤ ਬਾਬਾ ਸੇਵਾ ਸਿੰਘ ਨੂੰ ਵੀ ਤਲਬ ਕਰੋਗੇ ਰਾਮਪੁਰ ਖੇੜਾ, ਬਾਬਾ ਸਰਬਜੋਤ ਸਿੰਘ ਬੇਦੀ ਜੀ ਨੂੰ ਵੀ ਕਰੋਗੇ, ਤੇ ਭਾਈ ਜਗਜੀਤ ਸਿੰਘ ਡੱਲੇਵਾਲ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਆਗੂ, ਜੀ, ਕਿ ਹੁਣ ਉਹਨਾਂ ਨੂੰ ਵੀ ਕਰੋਗੇ? ਜੀ। ਤੇ ਜੇ ਸਾਰੇ ਦੇ ਸਾਰੇ ਹੀ ਗੈਰ ਪੰਥਕ ਨੇ, ਛੇਕੇ ਹੋਏ ਨੇ, ਤੇ ਫਿਰ ਇਹ ਵੀ ਗੜਗੱਜ ਸਾਹਿਬ ਦੱਸ ਦਿਓ ਪੰਥਕ ਕੌਣ ਨੇ, ਤੇ ਉਹ ਪੰਥਕ ਹੋਣ ਦਾ ਸਰਟੀਫਿਕੇਟ ਕੀ ਬਾਦਲ ਪਿੰਡ ਚੋਂ ਮਿਲਦਾ ਹੈ ਜਾਂ ਸ੍ਰੀ ਅਕਾਲ ਤਖਤ ਸਾਹਿਬ?
ਭਾਈ ਸਾਹਿਬ, ਅਗਲੀ ਕਾਰਵਾਈ ਕੀ ਹੋਏਗੀ, ਉਹ ਵੀ ਥੋੜੇ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਸੀਂ ਦੱਸ ਦਿਓ।
ਹਾਂ, ਅੱਜ ਜਿਹੜਾ ਸਿੱਖ ਜਥੇਬੰਦੀਆਂ ਵੱਲੋਂ ਇਕੱਤਰਤਾ ਕੀਤੀ ਹੈ, ਉਹਨਾਂ ਨੇ ਇੱਕ ਗੱਲ ਕਹਿ ਦਿੱਤੀ ਗਈ ਉਹਨਾਂ ਵੱਲੋਂ, ਭਾਵੇਂ ਮੇਰੇ ਕੋਲ ਕੁਹਾ ਦਿੱਤੀ, ਕਿ 9 ਤਰੀਕ ਨੂੰ ਸਿੱਟ ਤੋਂ ਮਾਣਯੋਗ ਹਾਈ ਕੋਰਟ ਨੇ ਇਹ ਮੰਗਿਆ ਆ ਕਿ ਸਟੇਟ ਰਿਪੋਰਟ ਹਾਜ਼ਰ ਕੀਤੀ ਜਾਏ। ਹੁਣ 9 ਤਰੀਕ ਤੱਕ ਸਰਕਾਰ ਨੇ ਜੇ 9 ਜਨਵਰੀ ਤੱਕ ਜੇ ਬੰਦੇ ਵੀ ਨਹੀਂ ਫੜਨੇ ਤੇ ਰਿਪੋਰਟ ਵੀ ਨਹੀਂ ਕਰਨੀ, ਤੇ ਫਿਰ ਸਿੱਟ ਨੂੰ ਸਿਟਿੰਗ ਸਮਝੀਏ?
9 ਜਨਵਰੀ, 9
ਤੇ ਜੇ ਸਿੱਟ ਸਿੱਟਾ ਕੱਢ ਕੇ ਉੱਥੇ ਤੱਕ ਪਹੁੰਚਦੀ ਹੈ, ਬੰਦੇ ਚੁੱਕੇ ਜਾਂਦੇ ਨੇ, ਕਾਰਵਾਈ ਹੁੰਦੀ ਹੈ, ਤਾਂ ਅਗਲੀ ਗੱਲ ਹੋ ਸਕਦੀ ਹੈ, ਨਹੀਂ ਤਾਂ ਫਿਰ 9 ਤਰੀਕ ਤੋਂ ਪਹਿਲਾਂ 7 ਤਰੀਕ ਤੱਕ ਵੇਟ ਕਰਾਂਗੇ। ਜੀ। ਤੇ 7 ਤਰੀਕ ਨੂੰ ਫਿਰ ਜਥੇਬੰਦੀਆਂ ਨਾਲ ਮੀਟਿੰਗ ਕਰਕੇ ਇਕੱਤਰਤਾ, ਫਿਰ ਅਗਲਾ ਪ੍ਰੋਗਰਾਮ ਕੀ ਹੋਊ, ਉਹ ਦਿੱਤਾ ਜਾਊਗਾ। ਤੇ ਫਿਰ ਉਹਦੇ ਲਈ ਜਵਾਬ ਜਿਹੜੇ ਨੇ ਅਸੀਂ ਨਹੀਂ, ਸਰਕਾਰ ਨੇ ਦੇਣੇ ਹੋਣਗੇ। ਤੇ ਸਵਾਗਤ ਹੈ ਸਰਕਾਰ ਦਾ ਕਿ ਉਹਨੇ ਏਡਾ ਵੱਡਾ ਕਾਰਜ ਕੀਤਾ, ਪਰ ਸਰਕਾਰ ਹੁਣ ਚੰਗੀ ਗੱਲ ਕਰਕੇ ਇਹ ਮਾੜੀ ਗੱਲ ਨਾ ਕਰ ਬੈਠੇ ਕਿ ਬੰਦੇ ਵੀ ਅਰੈਸਟ ਨਾ ਹੋਣ ਤੇ ਕੇਸ ਵੀ ਹੋਰ ਬੰਨੇ ਨੂੰ ਤੁਰ ਜਾਏ, ਕਿਉਂਕਿ ਇਹ ਜਿਹੜੀ ਰਾਜਨੀਤੀ ਦੀ ਗੱਲ ਉਧਰ ਉਧਰ ਹੀ ਨਾ ਚੱਲੇ। ਇਹ ਗੁਰੂ ਗ੍ਰੰਥ ਸਾਹਿਬ ਜੀ ਦਾ ਮਸਲਾ ਹੈ। ਸਰਕਾਰ ਸੰਜੀਦਗੀ ਨਾਲ ਤੁਰੰਤ ਉਵੇਂ ਕੰਮ ਕਰੇ ਜਿਵੇਂ ਬਾਕੀਆਂ ਤੇ ਸ਼ਿਕੰਜਾ ਕੱਸਦੀ ਹੈ, ਖਾਸ ਕਰਕੇ ਸਿੱਖਾਂ ਤੇ, ਤੇ ਨਾਲ ਉਵੇਂ ਕੰਮ ਕਰੇ ਪ੍ਰਧਾਨ ਧਾਮੀ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਉੱਤੇ ਕੁਛ ਨਹੀਂ। ਤੇ ਧਾਮੀ ਸਾਹਿਬ, ਜੇ ਵਾਕਈ ਤੁਸੀਂ ਸੱਚੇ ਹੋ ਤੇ ਫਿਰ ਸਾਰਾ ਕੁਝ ਕੋਰਟ ਦੇ ਅੱਗੇ ਰੱਖੋ, ਨਾ ਕਿ ਪ੍ਰੈਸ ਦੇ ਵਿੱਚ ਝੂਠ ਬੋਲੋ।
ਭਾਈ ਸਾਹਿਬ, ਲੰਮੇ ਸਮਾਂ ਤੁਸੀਂ ਸੰਘਰਸ਼ ਕੀਤਾ, ਹਰ ਪਾਸੇ ਤੁਸੀਂ ਯਤਨ ਕੀਤਾ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ। ਸ਼੍ਰੋਮਣੀ ਕਮੇਟੀ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਲਾਸਟ ਦੇ ਸ਼ਬਦਾਂ 'ਚ?
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਜਿਹੜੇ ਕਾਬਜ ਨੇ, ਹਰਜਿੰਦਰ ਸਿੰਘ ਧਾਮੀ ਗੈਰ ਕਾਨੂੰਨੀ ਪ੍ਰਧਾਨ ਨੇ, ਪਰ ਚਲੋ ਪ੍ਰਧਾਨ ਸਾਹਿਬ ਜੀ, ਤੁਹਾਨੂੰ ਇਹੀ ਕਹਿਣਾ ਚਾਹਾਂਗੇ, ਰੋਜ਼-ਰੋਜ਼ ਪ੍ਰੈਸ ਕਾਨਫਰੰਸਾਂ ਕਰਨ ਨਾਲੋਂ ਇੱਕੋ ਦਿਨ ਕੱਢੋ, ਜਿੰਨੇ ਤੱਥ ਨੇ, ਸੱਚ ਹੈ, ਉਹ ਸਾਰੇ ਦਾ ਸਾਰਾ ਸਿੱਟ ਅੱਗੇ ਰੱਖ ਦਿਓ, ਕੋਰਟ ਅੱਗੇ ਰੱਖ ਦਿਓ ਤੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਏ। ਅਸੀਂ ਨਾ ਤੇ ਤੁਹਾਡੇ ਨਾਲ ਸਾਡੀ ਕੋਈ ਵਿਰੋਧਤਾ ਹੈ, ਨਾ ਕੋਈ ਦੁਸ਼ਮਣੀ ਹੈ ਤੇ ਨਾ ਉਹਨਾਂ 16 ਬੰਦਿਆਂ ਨਾਲ। ਸਾਡਾ ਮਕਸਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਿੱਥੇ ਗਏ? 328 ਇਕੱਲੇ ਹੀ ਨਹੀਂ, ਰਾਮਸਰ ਸਾਹਿਬ ਅੱਗ ਲੱਗਦੀ ਹੈ, ਤੇ ਰਿਪੋਰਟ ਦੇ ਵਿੱਚ ਤੁਸੀਂ ਕੇਵਲ 14 ਸਰੂਪ ਦੱਸੇ ਹੋਏ ਆ, ਪਰ ਪਤਾ ਲੱਗਦਾ ਹੈ ਉੱਥੇ 80 ਜਾਂ 100 ਦੇ ਕਰੀਬ ਸਰੂਪ ਸੀ। ਇਹਦਾ ਮਤਲਬ 14 ਸੜੇ ਦੱਸ ਕੇ ਤੇ 80 ਜਿਹੜੇ ਬਾਕੀ ਬਚੇ ਸੀ, 65 ਜਾਂ ਉਹ ਫਿਰ 66 ਕਿੱਥੇ ਗਏ? ਉਹਨਾਂ ਦਾ ਵੀ ਸਵਾਲ ਖੜ੍ਹਾ ਹੁੰਦਾ ਹੈ। ਫਿਰ ਇਹ ਸ਼ੱਕ ਤਾਂ ਪੈਦਾ ਹੁੰਦਾ ਹੈ ਵੀ ਇਹ ਗੱਲ ਪ੍ਰਸ਼ਾਸਨ ਤੋਂ ਲੁਕਾਈ ਗਈ ਤੇ ਜਿਹੜੇ ਸੜੇ ਹੋਏ ਸਰੂਪ ਸੀ ਮਹਾਰਾਜ ਜੀ ਦੇ, ਅੱਗ ਦੀ ਭੇਟ ਚੜ੍ਹ ਗਏ, ਗੋਇੰਦਵਾਲ ਸਾਹਿਬ ਚੋਰੀ ਖੜੇ ਜਾਂਦੇ ਆ ਤੇ ਫਿਰ ਉੱਥੇ ਐਂਟਰੀ ਨਾ ਪਾ ਕੇ ਰਿਕਾਰਡ ਵਿੱਚ ਕਿਤੇ ਵੀ ਨਹੀਂ ਵਿਖਾਏ ਜਾਂਦੇ। ਇਹਦਾ ਮਤਲਬ 80 ਦੇ ਵਿੱਚੋਂ 14 ਅੱਗ ਦੀ ਭੇਟ ਚੜ੍ਹ ਗਏ, 66 ਕਿੱਥੇ ਨੇ, ਉਹ ਵੀ ਦੱਸਣਾ ਬਣਦਾ ਹੈ।
ਤੇ ਖਾਲਸਾ ਜੀ, ਤੁਸੀਂ ਇਹ ਦੱਸੋ ਕਿ 9 ਤਰੀਕ ਨੂੰ, 7 ਤਰੀਕ ਦਾ ਮੇਰੇ ਖਿਆਲ 7 ਜਨਵਰੀ ਦਾ ਤੁਸੀਂ ਕਹਿ ਰਹੇ ਹੋ, 7 ਜਨਵਰੀ ਤੁਹਾਡੇ ਵੱਲੋਂ ਮੋਰਚਾ ਫਿਰ ਲਗਾਇਆ ਜਾਏਗਾ?
7 ਜਨਵਰੀ ਤੱਕ ਸਿੱਟ ਦੀ ਕੀ ਤਿਆਰੀ ਹੁੰਦੀ ਹੈ ਤੇ ਸਰਕਾਰ 9 ਨੂੰ ਕੀ ਕਰਦੀ?
ਠੀਕ ਹੈ।
ਅਸੀਂ 7 ਤੱਕ ਮੀਟਿੰਗ ਕਰਾਂਗੇ। ਉਦੋਂ ਫਿਰ ਅਗਲਾ ਜਿਹੜਾ ਪ੍ਰੋਗਰਾਮ ਆ, ਸਰਕਾਰ ਦੀ ਜੇ ਅਗਰ ਨਹੀਂ ਉਹਨਾਂ ਦੀ ਕੋਈ ਕਾਰਵਾਈ ਹੁੰਦੀ, ਬੰਦੇ ਅਰੈਸਟ ਨਹੀਂ ਕੀਤੇ ਜਾਂਦੇ, ਕਿਉਂਕਿ ਹੁਣ ਤੱਕ ਉਹ ਬੰਦੇ ਪ੍ਰੈਸ ਕਾਨਫਰੰਸਾਂ ਕਰ ਰਹੇ, ਜ਼ਮਾਨਤਾਂ ਲੈਣ ਦੀ ਅਦਾਲਤਾਂ 'ਚ ਜਾ ਰਹੇ, ਤੇ ਕੀ ਸਰਕਾਰ ਹੁਣ ਐਡਾ ਵੱਡਾ ਕੰਮ ਕਰਕੇ ਹੁਣ ਇਹ ਸੋਚਦੀ ਹੈ ਕਿ ਉਹ ਜ਼ਮਾਨਤਾਂ ਕਰਾ ਲੈਣ? ਇਸ ਲਈ ਉਹਨਾਂ ਦੀ ਜ਼ਮਾਨਤ ਨਹੀਂ, ਮਾਨ ਸਰਕਾਰ ਤੁਰੰਤ ਕਾਰਵਾਈ ਕਰੇ, ਉਹਨਾਂ ਦਾ ਰਿਮਾਂਡ ਲਵੇ ਤਾਂ ਕਿ ਵੱਡੇ ਮਗਰਮੱਛਾਂ ਨੂੰ ਫੜਿਆ ਜਾ ਸਕੇ।
ਬਹੁਤ ਬਹੁਤ ਧੰਨਵਾਦ। ਇਹ ਸਨ ਭਾਈ ਬਲਦੇਵ ਸਿੰਘ ਵਡਾਲਾ ਜੀ ਸਾਡੇ ਨਾਲ। ਅੱਜ ਉਹਨਾਂ ਨੇ 328 ਸਰੂਪਾਂ ਦੇ ਸੰਬੰਧੀ ਅੱਜ ਇਕੱਤਰਤਾ ਕੀਤੀ ਸੀ ਇੱਥੇ ਆਪਣੇ ਨਿਵਾਸ ਦੇ ਵਿੱਚ ਤੇ ਉਹਨਾਂ ਬਾਰੇ ਜਾਣਕਾਰੀ ਦਿੱਤੀ ਸੀ। ਸੋ ਮੇਰੇ ਨਾਲ ਸਹਿਯੋਗੀ first punjab ਦੇ ਨਾਲ ਪ੍ਰਦੀਪ ਕੁਮਾਰ, ਅੰਮ੍ਰਿਤਸਰ।